ਕਿਤੇ ਨਾ ਕਿਤੇ ਜਿਹੜਾ ਕੋਈ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ ਜਿਹੜਾ ਉਹ ਕਾਰਵਾਈ ਸਾਡੀ ਉਹ ਹੁੰਦੀ ਰਹਿੰਦੀ ਹੈ। ਤੁਸੀਂ ਵੇਖ ਹੀ ਲਿਆ ਵੀ ਇਸੇ ਐਂਟੀ ਸੋਸ਼ਲ ਜਿਹੜੇ ਐਲੀਮੈਂਟਸ ਹੈ, ਇਹਨਾਂ ਦੇ ਖਿਲਾਫ ਜਿਹੜੀ ਅਸੀਂ ਮੁਹਿੰਮ ਵਿੱਢੀ ਹੈ, ਇਹਦੇ ਵਿੱਚ ਹੀ ਜਸਾਂ ਫਾਜ਼ਿਲਕਾ ਪੁਲਿਸ ਵੱਲੋਂ S H O Abohar, D S P Abohar, D S P D, inspector C I A, ਇਹਨਾਂ ਦੀ ਟੀਮ ਨੇ ਇੱਕ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ। ਇਹਦੇ ਵਿੱਚ ਇੱਕ ਸੋਨੂ ਸੋਨੀ ਹੈ, ਪੁੱਤਰ ਬਲਦੇਵ ਸਿੰਘ ਸੋਨੀ, ਜਿਹੜਾ ਦੁਰਗਾ ਕਲੋਨੀ ਅਬੋਹਰ ਦਾ ਰਹਿਣ ਵਾਲਾ, ਇਹ ਕਰੀਬ ਬਵੰਜਾ ਕੁ ਸਾਲ ਦੀ ਉਮਰ ਹੈ। ਇਨ ਇਹਦੇ ਵੱਲੋਂ ਚਾਰ ਪੰਜ ਦਿਨ ਤੋਂ ਐਕਸਟੋਰਸ਼ਨ ਕਾਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਸੀਗੀਆਂ। ਦੋ ਇਨ ਐਕਸਟੋਰਸ਼ਨ ਕਾਲਾਂ ਅਬੋਹਰ ਕੀਤੀਆਂ ਸੀਗੀਆਂ, ਇੱਕ ਪੱਚੀ ਲੱਖ ਦੀ, ਇੱਕ ਪੈਂਤੀ ਲੱਖ ਦੀ। ਇੱਕ ਇਹਨੇ ਜਗਦੰਬਾ ਫਾਸਟ ਫੂਡ ਸੀਗਾ ਆਪਣੇ ਇੱਥੇ ਫਾਜ਼ਿਲਕਾ, ਉਹਨਾਂ ਨੂੰ ਕਾਲ ਕੀਤੀ ਸੀ ਪੱਚੀ ਲੱਖ ਦੀ। ਸੋ ਇਹ ਲਗਾਤਾਰ ਉਹਨਾਂ ਨੂੰ ਐਬਿਊਸਿਵ ਲੈਂਗੁਏਜ, ਥ੍ਰੈਟਨਿੰਗ ਵਗੈਰਾ ਕਰ ਰਿਹਾ ਸੀਗਾ। ਸੋ ਸਾਡੇ ਵੱਲੋਂ ਫਿਰ ਇਸ ਜਿਹੜਾ ਅਸੀਂ ਇਹਨੂੰ ਟੈਕਨੀਕਲੀ ਜਿਹੜਾ ਸਾਰਾ ਆਪ ਦੇ ਹਿਸਾਬ ਨਾਲ ਜਿਹੜੇ ਨੂੰ ਅਸੀਂ ਜਦੋਂ ਵੇਖਿਆ ਤੇ ਇਹਨੂੰ ਫਿਰ ਜਿਹੜਾ ਵਿਜੇ ਸੀਗਾ, ਵਿਜੇ ਕੁਮਾਰ, ਇਹਨੂੰ ਕੰਟੈਕਟ ਕੀਤਾ ਇਹਨੂੰ ਫਿਰ ਇਹਨੇ ਸਾਡੇ ਨਾਲ ਗੱਲ ਕੀਤੀ।
ਜੀ।
ਫਿਰ ਇਮੀਡੀਏਟਲੀ ਅਸੀਂ ਉੱਥੇ ਅਸੀਂ ਜਾ ਕੇ ਤੇ ਜਿਹੜਾ ਜਦੋਂ ਇਹਨੂੰ ਇਹਨੂੰ ਗ੍ਰਿਫਤਾਰ ਕਰ ਲਿਆ। ਸੋ ਗ੍ਰਿਫਤਾਰ ਕਰਕੇ ਹੁਣ ਜਿਹੜੀ ਸਾਡੇ ਇਹਦੇ ਕੋਲ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਹੈ, ਇਹਦੇ ਨਾਲ ਹੀ ਵੇਖੋ ਸਾਡੇ ਵੱਲੋਂ ਇੱਕ ਇਹ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਜਿਹੜਾ ਕੋਈ ਗੈਂਗਸਟਰ ਹੈ, ਕੋਈ ਐਕਸਟੋਰਸ਼ਨਿਸਟ ਹੈ, ਕੋਈ ਕੁਛ ਹੈ, ਉਹਨੂੰ ਬਿਲਕੁਲ ਜਿਹੜੀ ਅਸੀਂ ਜਿਹੜਾ ਰੂਲ ਆਫ ਲਾ ਜਿਹੜਾ ਉਹਨੂੰ ਅਸੀਂ ਬਿਲਕੁਲ ਵਾਇਓਲੇਟ ਨਹੀਂ ਕਰਨ ਕਰਨ ਦੇਵਾਂਗੇ। ਅਸੀਂ ਐਵੇਂ ਇਨੋਸੈਂਟ ਬੰਦਿਆਂ ਨੂੰ ਥ੍ਰੈਟਨਿੰਗ ਕਾਲਾਂ ਕਰ ਕਰ, ਡਰਾ ਡਰਾ ਕੇ ਜਿਹੜਾ ਇਹ ਕੰਮ ਕਰਦੇ ਆ, ਇਹ ਬਿਲਕੁਲ ਸਾਡੇ ਵੱਲੋਂ ਸਖਤੀ ਕੀਤੀ ਜਾਊਗੀ। ਸੋ ਅਸੀਂ ਇਹੀ ਇਹੀ ਕਹਿਣਾ ਚਾਹੁੰਦੇ ਵੀ ਜਦੋਂ ਵੀ ਕੋਈ ਕਿਸੇ ਦੇ ਕੋਈ ਧਿਆਨ 'ਚ ਗੱਲ ਆਵੇ, ਉਹ ਸਾਨੂੰ ਇਮੀਡੀਏਟਲੀ ਜ਼ਰੂਰ ਸਾਨੂੰ ਸਾਡੇ ਨੋਟਿਸ ਦੇ ਵਿੱਚ ਲਿਆਵੇ। ਸੋ ਸਾਡੇ ਵੱਲੋਂ ਇਹ ਇਹਨਾਂ ਨੂੰ ਬਿਲਕੁਲ ਸਖਤ ਵਾਰਨਿੰਗ ਹੈ ਵੀ ਬਿਲਕੁਲ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਨੂੰ ਜਿਹੜਾ ਆਪਾਂ ਜਿਹੜਾ ਉਹ ਸਖਤੀ ਦੇ ਨਾਲ ਜਿਹੜਾ ਨਜਿੱਠਾਂਗੇ।
ਇਹ ਕਿਸੇ ਗੈਂਗ ਨਾਲ ਸੰਬੰਧਿਤ ਹੈ?
ਵੇਖੋ, ਇਹ ਜਿਹੜਾ ਕਾਲਾਂ ਕਰਦਾ ਸੀਗਾ, ਇਹਦੇ ਵਿੱਚ ਇਹ ਕਦੇ ਬਿਸ਼ਨੋਈ ਗੈਂਗ ਦਾ ਨਾਂ ਲੈਂਦਾ ਸੀ, ਕਦੇ ਉਹ ਵਿਸ਼ਾਲ ਪ੍ਰਚਾਰ ਦਾ ਨਾਂ ਲੈਂਦਾ ਸੀ, ਕਦੇ ਇਦਾਂ ਕਰਕੇ ਵੱਖਰੇ ਵੱਖਰੇ ਨਾਂ ਲੈ ਕੇ ਜਿਹੜਾ ਇਹ ਕਰਦਾ ਸੀਗਾ। ਕਿਤੇ ਨਾ ਕਿਤੇ ਜਿਹੜਾ ਕੋਈ ਐਂਟੀ ਸੋਸ਼ਲ ਐਲੀਮੈਂਟਸ ਦੇ ਖਿਲਾਫ ਜਿਹੜਾ ਉਹ ਕਾਰਵਾਈ ਸਾਡੀ ਉਹ ਹੁੰਦੀ ਰਹਿੰਦੀ ਹੈ। ਤੁਸੀਂ ਵੇਖ ਹੀ ਲਿਆ ਵੀ ਇਸੇ ਐਂਟੀ ਸੋਸ਼ਲ ਜਿਹੜੇ ਐਲੀਮੈਂਟਸ ਹੈ, ਇਹਨਾਂ ਦੇ ਖਿਲਾਫ ਜਿਹੜੀ ਅਸੀਂ ਮੁਹਿੰਮ ਵਿੱਢੀ ਹੈ, ਇਹਦੇ ਵਿੱਚ ਹੀ ਜਸਾਂ ਫਾਜ਼ਿਲਕਾ ਪੁਲਿਸ ਵੱਲੋਂ S H O Abohar, D S P Abohar, D S P D, inspector C I A, ਇਹਨਾਂ ਦੀ ਟੀਮ ਨੇ ਇੱਕ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ। ਇਹਦੇ ਵਿੱਚ ਇੱਕ ਸੋਨੂ ਸੋਨੀ ਹੈ, ਪੁੱਤਰ ਬਲਦੇਵ ਸਿੰਘ ਸੋਨੀ, ਜਿਹੜਾ ਦੁਰਗਾ ਕਲੋਨੀ ਅਬੋਹਰ ਦਾ ਰਹਿਣ ਵਾਲਾ, ਇਹ ਕਰੀਬ ਬਵੰਜਾ ਕੁ ਸਾਲ ਦੀ ਉਮਰ ਹੈ। ਇਨ ਇਹਦੇ ਵੱਲੋਂ ਚਾਰ ਪੰਜ ਦਿਨ ਤੋਂ ਐਕਸਟੋਰਸ਼ਨ ਕਾਲਾਂ ਜਿਹੜੀਆਂ ਕੀਤੀਆਂ ਜਾ ਰਹੀਆਂ ਸੀਗੀਆਂ।
ਦੋ ਇਨ ਐਕਸਟੋਰਸ਼ਨ ਕਾਲਾਂ ਅਬੋਹਰ ਕੀਤੀਆਂ ਸੀਗੀਆਂ, ਇੱਕ ਪੱਚੀ ਲੱਖ ਦੀ, ਇੱਕ ਪੈਂਤੀ ਲੱਖ ਦੀ। ਇੱਕ ਇਹਨੇ ਜਗਦੰਬਾ ਫਾਸਟ ਫੂਡ ਸੀਗਾ ਆਪਣੇ ਇੱਥੇ ਫਾਜ਼ਿਲਕਾ, ਉਹਨਾਂ ਨੂੰ ਕਾਲ ਕੀਤੀ ਸੀ ਪੱਚੀ ਲੱਖ ਦੀ। ਸੋ ਇਹ ਲਗਾਤਾਰ ਉਹਨਾਂ ਨੂੰ ਐਬਿਊਸਿਵ ਲੈਂਗੁਏਜ, ਥ੍ਰੈਟਨਿੰਗ ਵਗੈਰਾ ਕਰ ਰਿਹਾ ਸੀਗਾ। ਸੋ ਸਾਡੇ ਵੱਲੋਂ ਫਿਰ ਇਸ ਜਿਹੜਾ ਅਸੀਂ ਇਹਨੂੰ ਟੈਕਨੀਕਲੀ ਜਿਹੜਾ ਸਾਰਾ ਆਪ ਦੇ ਹਿਸਾਬ ਨਾਲ ਜਿਹੜੇ ਨੂੰ ਅਸੀਂ ਜਦੋਂ ਵੇਖਿਆ ਤੇ ਇਹਨੂੰ ਫਿਰ ਜਿਹੜਾ ਵਿਜੇ ਸੀਗਾ, ਵਿਜੇ ਕੁਮਾਰ, ਇਹਨੂੰ ਕੰਟੈਕਟ ਕੀਤਾ ਇਹਨੂੰ ਫਿਰ ਇਹਨੇ ਸਾਡੇ ਨਾਲ ਗੱਲ ਕੀਤੀ।
ਜੀ।
ਫਿਰ ਇਮੀਡੀਏਟਲੀ ਅਸੀਂ ਉੱਥੇ ਅਸੀਂ ਜਾ ਕੇ ਤੇ ਜਿਹੜਾ ਜਦੋਂ ਇਹਨੂੰ ਇਹਨੂੰ ਗ੍ਰਿਫਤਾਰ ਕਰ ਲਿਆ। ਸੋ ਗ੍ਰਿਫਤਾਰ ਕਰਕੇ ਹੁਣ ਜਿਹੜੀ ਸਾਡੇ ਇਹਦੇ ਕੋਲ ਪੁੱਛਗਿੱਛ ਜਿਹੜੀ ਕੀਤੀ ਜਾ ਰਹੀ ਹੈ, ਇਹਦੇ ਨਾਲ ਹੀ ਵੇਖੋ ਸਾਡੇ ਵੱਲੋਂ ਇੱਕ ਇਹ ਅਸੀਂ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਕੋਈ ਵੀ ਜਿਹੜਾ ਕੋਈ ਗੈਂਗਸਟਰ ਹੈ, ਕੋਈ ਐਕਸਟੋਰਸ਼ਨਿਸਟ ਹੈ, ਕੋਈ ਕੁਛ ਹੈ, ਉਹਨੂੰ ਬਿਲਕੁਲ ਜਿਹੜੀ ਅਸੀਂ ਜਿਹੜਾ ਰੂਲ ਆਫ ਲਾ ਜਿਹੜਾ ਉਹਨੂੰ ਅਸੀਂ ਬਿਲਕੁਲ ਵਾਇਓਲੇਟ ਨਹੀਂ ਕਰਨ ਕਰਨ ਦੇਵਾਂਗੇ। ਅਸੀਂ ਐਵੇਂ ਇਨੋਸੈਂਟ ਬੰਦਿਆਂ ਨੂੰ ਥ੍ਰੈਟਨਿੰਗ ਕਾਲਾਂ ਕਰ ਕਰ, ਡਰਾ ਡਰਾ ਕੇ ਜਿਹੜਾ ਇਹ ਕੰਮ ਕਰਦੇ ਆ, ਇਹ ਬਿਲਕੁਲ ਸਾਡੇ ਵੱਲੋਂ ਸਖਤੀ ਕੀਤੀ ਜਾਊਗੀ। ਸੋ ਅਸੀਂ ਇਹੀ ਕਿ- ਇਹੀ ਕਹਿਣਾ ਚਾਹੁੰਦੇ ਵੀ ਜਦੋਂ ਵੀ ਕੋਈ ਕਿਸੇ ਦੇ ਕੋਈ ਧਿਆਨ 'ਚ ਗੱਲ ਆਵੇ, ਉਹ ਸਾਨੂੰ ਇਮੀਡੀਏਟਲੀ ਜ਼ਰੂਰ ਸਾਨੂੰ ਸਾਡੇ ਨੋਟਿਸ ਦੇ ਵਿੱਚ ਲਿਆਵੇ। ਸੋ ਸਾਡੇ ਵੱਲੋਂ ਇਹ ਇਹਨਾਂ ਨੂੰ ਬਿਲਕੁਲ ਸਖਤ ਵਾਰਨਿੰਗ ਹੈ ਵੀ ਬਿਲਕੁਲ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਨੂੰ ਜਿਹੜਾ ਆਪਾਂ ਜਿਹੜਾ ਉਹ ਸਖਤੀ ਦੇ ਨਾਲ ਜਿਹੜਾ ਨਜਿੱਠਾਂਗੇ।
ਇਹ ਕਿਸੇ ਗੈਂਗ ਨਾਲ ਸੰਬੰਧਿਤ ਹੈ?
ਵੇਖੋ, ਇਹ ਜਿਹੜਾ ਕਾਲਾਂ ਕਰਦਾ ਸੀਗਾ, ਇਹਦੇ ਵਿੱਚ ਇਹ ਕਦੇ ਬਿਸ਼ਨੋਈ ਗੈਂਗ ਦਾ ਨਾਂ ਲੈਂਦਾ ਸੀ, ਕਦੇ ਉਹ ਵਿਸ਼ਾਲ ਪ੍ਰਚਾਰ ਦਾ ਨਾਂ ਲੈਂਦਾ ਸੀ, ਕਦੇ ਇਦਾਂ ਕਰਕੇ ਵੱਖਰੇ ਵੱਖਰੇ ਨਾਂ ਲੈ ਕੇ ਜਿਹੜਾ ਇਹ ਕਰਦਾ ਸੀਗਾ ਜੀ।